ਤੇ ਕਿਸਾਨਾਂ ਦਾ ਮਸਲਾ ਪ੍ਰਧਾਨ ਮੰਤਰੀ ਜੀ ਦੇ ਦਿਮਾਗ ਦੇ ਸਭ ਤੋਂ ਪਹਿਲੇ ਪਾਇਦਾਨ ਤੇ ਹੈ ਤੇ ਸਾਡੇ ਪਹਿਲੇ ਪਾਇਦਾਨ ਤੇ ਹੈ। ਅਸੀਂ ਕਿਸਾਨਾਂ ਦੇ ਮਸਲੇ ਤੇ ਹੱਲ ਕਰਾਂਗੇ ਸਭ। ਹੋ ਸਕਦਾ ਹੈ ਵੀ ਕਿਸਾਨ ਦੇ ਜਿਹੜੇ ਅਖੌਤੀ ਆਗੂ ਹੈ, ਉਹਨਾਂ ਦੇ ਮਸਲੇ ਸਾਡੇ ਤੋਂ ਨਾ ਹੋਣ।
Sunil Jakhar ਦਾ ਇਹ ਬਿਆਨ ਪੰਜਾਬ ਦੀ ਕਿਸਾਨੀ ਦੇ ਮਸਲਿਆਂ ਨੂੰ ਲੈ ਕੇ ਹੈ। ਪੰਜਾਬ BJP ਪ੍ਰਧਾਨ Sunil Jakhar ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਿਸਾਨਾਂ ਦੇ ਮਸਲਿਆਂ ਨੂੰ ਪਹਿਲ ਦੇ ਆਧਾਰ ਤੇ ਵੇਖ ਰਹੇ ਨੇ ਅਤੇ ਮਸਲੇ ਹੱਲ ਕਰਨ ਲਈ ਵਚਨਬੱਧ ਨੇ। ਦਰਅਸਲ ਪੰਜਾਬ ਵਿੱਚ BJP ਨੂੰ ਪੈਂਡਿੰਗ ਕਿਸਾਨੀ ਮੁੱਦਿਆਂ ਕਰਕੇ ਵੱਡੇ ਵਿਰੋਧ ਦਾ ਸਾਹਮਣਾ ਕਰਨਾ ਪਿਆ ਹੈ। ਨਤੀਜਾ BJP Punjab ਵਿੱਚ ਇੱਕ ਵੀ ਲੋਕ ਸਭਾ ਸੀਟ ਨਹੀਂ ਜਿੱਤ ਸਕੀ।
ਪ੍ਰਧਾਨ ਮੰਤਰੀ ਜੀ ਨੇ ਸਭ ਤੋਂ ਪਹਿਲਾਂ ਜਿਹੜੀ ਫਾਈਲ ਸਾਈਨ ਕੀਤੀ ਸੀਗੀ, ਉਹ ਕਿਸਾਨ ਸੰਮਾਨ ਨਿਧੀ ਦੀ ਕੀਤੀ ਸੀ ਸਭ। ਤੇ ਕਿਸਾਨਾਂ ਦਾ ਮਸਲਾ ਪ੍ਰਧਾਨ ਮੰਤਰੀ ਜੀ ਦੇ ਦਿਮਾਗ ਦੇ ਸਭ ਤੋਂ ਪਹਿਲੇ ਪਾਇਦਾਨ ਤੇ ਹੈ ਤੇ ਸਾਡੇ ਪਹਿਲੇ ਪਾਇਦਾਨ ਤੇ ਹੈ। ਅਸੀਂ ਕਿਸਾਨਾਂ ਦੇ ਮਸਲੇ ਤੇ ਹੱਲ ਕਰਾਂਗੇ ਸਭ। ਹੋ ਸਕਦਾ ਹੈ ਵੀ ਕਿਸਾਨ ਦੇ ਜਿਹੜੇ ਅਖੌਤੀ ਆਗੂ ਹੈ, ਉਹਨਾਂ ਦੇ ਮਸਲੇ ਸਾਡੇ ਤੋਂ ਨਾ ਹੋਣ, ਪਰ ਕਿਸਾਨਾਂ ਦੇ ਜਿਹੜੇ ਜੈਨੂਇਨ ਇਸ਼ੂਜ਼ ਹੈ, ਉਹਨਾਂ ਨੂੰ ਐਡਰੈਸ ਕਰਨ ਵਾਸਤੇ ਪ੍ਰਧਾਨ ਮੰਤਰੀ ਜੀ ਬਿਲਕੁਲ ਤੇ ਸਾਡੇ ਜਿਹੜੇ ਐਗਰੀਕਲਚਰ ਮਿਨਿਸਟਰ ਸ਼ਿਵਰਾਜ ਜੀ ਚੌਹਾਨ ਸਾਹਿਬ ਹੈ, ਉਹ ਬਹੁਤ ਹੀ ਤਤਪਰ ਹੈ ਐਂਡ is capable. ਮੈਨੂੰ ਪੂਰੀ ਉਮੀਦ ਹੈ ਕਿ ਪੰਜਾਬ ਤੇ ਪੂਰੇ ਦੇਸ਼ ਦੇ ਕਿਸਾਨਾਂ ਦੀ ਸਮੱਸਿਆ ਉਹਨੂੰ ਹੱਲ ਕਰਾਂਗੇ।